ਆਈ ਟਵੰਟੀ ਕਾਰ ਦੇ ਵਿੱਚੋਂ ਚਾਰ ਵਿਅਕਤੀ ਉਤਰਦੇ ਨੇ, ਸ਼ਰੇਆਮ ਜਿਹੜੇ ਸਕਾਰਪੀਓ ਵਿੱਚ ਬੈਠੇ ਹੋਏ ਪੰਜ ਬੰਦੇ ਉਹਨਾਂ ਤੇ ਫਾਇਰਿੰਗ ਕਰ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਆ ਉਹ ਬੰਦੇ ਆਈ ਟਵੰਟੀ ਵਿੱਚ ਸਵਾਰ ਚਾਰ ਵਿਅਕਤੀ ਉਤਰਦੇ ਨੇ ਔਰ ਅੰਨੇ ਧਾਵਾ ਜਿਹੜੀ ਗੋਲੀ ਚੱਲਦੀ ਹੈ ਔਰ ਇਹ ਜਿਹੜੇ ਸਕਾਰਪੀਓ ਵਿੱਚ ਪੰਜ ਸਵਾਰ ਵਿਅਕਤੀ ਹੈ ਉਹਨਾਂ ਦੇ ਉੱਤੇ ਜਿਹੜੀ ਆ ਗੋਲੀਬਾਰੀ ਕੀਤੀ ਜਾਂਦੀ ਹੈ ਤੇ ਪੰਜ ਦੇ ਪੰਜ ਇੰਜਰਡ ਹੋ ਜਾਂਦੇ ਨੇ ਔਰ ਉਹਨਾਂ ਵਿੱਚੋਂ ਇੱਕ ਦੀ ਜਿਹੜੀ ਆ ਸਵੇਰ ਬੰਗਾ ਵਿੱਚ ਹੋਈ ਗੋਲੀਕਾਂਡ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਈ ਟਵੰਟੀ ਕਾਰ ਦੇ ਵਿੱਚੋਂ ਚਾਰ ਵਿਅਕਤੀ ਉਤਰਦੇ ਨੇ, ਸ਼ਰੇਆਮ ਜਿਹੜੇ ਸਕਾਰਪੀਓ ਵਿੱਚ ਬੈਠੇ ਹੋਏ ਪੰਜ ਬੰਦੇ ਉਹਨਾਂ ਤੇ ਫਾਇਰਿੰਗ ਕਰ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਆ ਉਹ ਬੰਦੇ ਆਈ ਟਵੰਟੀ ਵਿੱਚ ਸਵਾਰ ਚਾਰ ਵਿਅਕਤੀ ਉਤਰਦੇ ਨੇ ਔਰ ਅੰਨੇ ਧਾਵਾ ਜਿਹੜੀ ਗੋਲੀ ਚੱਲਦੀ ਹੈ ਔਰ ਇਹ ਜਿਹੜੇ ਸਕਾਰਪੀਓ ਵਿੱਚ ਪੰਜ ਸਵਾਰ ਵਿਅਕਤੀ ਹੈ ਉਹਨਾਂ ਦੇ ਉੱਤੇ ਜਿਹੜੀ ਆ ਗੋਲੀਬਾਰੀ ਕੀਤੀ ਜਾਂਦੀ ਹੈ ਤੇ ਪੰਜ ਦੇ ਪੰਜ ਇੰਜਰਡ ਹੋ ਜਾਂਦੇ ਨੇ ਔਰ ਉਹਨਾਂ ਵਿੱਚੋਂ ਇੱਕ ਦੀ ਜਿਹੜੀ ਆ ਸਵੇਰੇ ਮੌਤ ਹੋਣ ਦੀ ਸੂਚਨਾ ਮਿਲੀ ਹੈ। ਪੁਲਿਸ ਨੇ ਸੀਸੀਟੀਵੀ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਔਰ ਜਿਹੜੀ ਸੀਸੀਟੀਵੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਜਿਵੇਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਆਈ ਟਵੰਟੀ ਕਾਰ ਆਉਂਦੀ ਹੈ ਤੇ ਕਾਰ ਦੇ ਵਿੱਚ ਜਿਹੜੇ ਸਵਾਰ ਚਾਰ ਵਿਅਕਤੀ ਆ ਉਹ ਕਾਰ ਚੋਂ ਉਤਰਦੇ ਨੇ ਔਰ ਸਕਾਰਪੀਓ ਨੂੰ ਅੱਗੇ ਘੇਰਦੇ ਨੇ ਔਰ ਘੇਰ ਕੇ ਸ਼ਰੇਆਮ ਜਿਹੜੀਆਂ ਬੇਖੌਫ ਹੋ ਕੇ ਜਿਹੜੀ ਆ ਉਹਨਾਂ ਨੇ ਫਾਇਰਿੰਗ ਕੀਤੀ ਆ। ਜਾਣਕਾਰੀ ਮੁਤਾਬਕ ਮਿਲੀ ਆ ਕਿ ਵੀਹ ਪੱਚੀ ਗੋਲੀਆਂ ਜਿਹੜੀਆਂ ਚੱਲੀਆਂ ਨੇ। ਜੇ ਗੱਲ ਕਰਾਂ ਸਕਾਰਪੀਓ ਦੇ ਫਰੰਟ ਸਾਈਡ ਦੇ ਉੱਤੇ ਅੱਠ ਨੌ ਗੋਲੀਆਂ ਜਿਹੜੀਆਂ ਉਹਦੇ ਨਿਸ਼ਾਨ ਜਿਹੜੇ ਆ ਸਾਹਮਣੇ ਨਜ਼ਰ ਆ ਰਹੇ ਨੇ। ਜਿਹੜਾ ਡਰਾਈਵਰ ਸੀ ਉਹਦੇ ਵੀ ਜਿਹੜੀਆਂ ਗੋਲੀਆਂ ਲੱਗੀਆਂ ਨੇ, ਉਹਦੇ ਨਾਲ ਜਿਹੜਾ ਰਿੰਪਲ ਨਾਂ ਦਾ ਵਿਅਕਤੀ ਬੈਠਾ ਸੀ ਨੌਜਵਾਨ, ਜਿਹਦੀ ਅਠਾਈ ਸਾਲ ਦੀ ਉਮਰ ਸੀ, ਪਿੰਡ ਪੂਨੀਆ ਦਾ ਰਹਿਣ ਵਾਲਾ ਆ, ਉਹਦੀ ਡੀਐਮਸੀ ਵਿੱਚ ਜਾ ਕੇ ਜਿਹੜੀ ਮੌਤ ਹੋ ਗਈ ਹੈ। ਸੋ ਤਸਵੀਰਾਂ ਮੈਂ ਤੁਹਾਨੂੰ ਸੀਸੀਟੀਵੀ ਦਿਖਾ ਰਿਹਾ ਕਿ ਕਿਵੇਂ ਜਿਹੜੇ ਆ ਇਹ ਬੇਖੌਫ ਕਾਤਲ ਆਏ ਤੇ ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਆ। ਫਾਇਰਿੰਗ ਦੇ ਵਿੱਚ ਜਿਹੜਾ ਇੱਕ ਔਰ ਇਹ ਵੀ ਦੱਸ ਮਿਲੀ ਜਾਣਕਾਰੀ ਕਿ ਪਿੱਛੇ ਕਾਫੀ ਸਮੇਂ ਤੋਂ ਜਿਹੜਾ ਟਾਈਮ ਤੋਂ ਪਿੱਛੇੋਂ ਲੱਗੇ ਹੋਏ ਸੀਗੇ। ਪਹਿਲਾਂ ਉਹਨਾਂ ਨੇ ਖਾਨਪੁਰ ਖਾਨਖਾਨਾ ਦੀ ਜਿਹੜੀ ਮਿਲੀ ਜਾਣਕਾਰੀ, ਖਾਨਖਾਨਾ ਦੇ ਵਿੱਚ ਫਾਇਰਿੰਗ ਕੀਤੀ, ਉਸ ਤੋਂ ਬਾਅਦ ਆਦਰਸ਼ ਸਕੂਲ ਦੇ ਕੋਲ ਫਾਇਰਿੰਗ ਕੀਤੀ, ਉਸ ਤੋਂ ਉਪਰੰਤ ਜਿਹੜੀ ਹੈ ਇਹਨਾਂ ਨੂੰ ਬੱਸ ਅੱਡੇ ਅੱਗੇ ਘੇਰ ਕੇ ਇਹਨਾਂ ਦੇ ਉੱਤੇ ਜਿਹੜੀ ਹੈ ਤਾਬੜਤੋੜ ਗੋਲੀਆਂ ਚਲਾਈਆਂ ਤੇ ਜਿਹਦੇ ਵਿੱਚ ਇੱਕ ਵਿਅਕਤੀ ਜਿਹੜੀ ਮੌਤ ਹੋ ਗਈ ਹੈ। ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜੀ ਸਕਾਰਪੀਓ ਗੱਡੀ ਜਦੋਂ ਰੁਕੀ, ਕਿਉਂਕਿ ਰਸ਼ ਬਹੁਤ ਸੀ, ਤਾਂ ਤੁਰੰਤ ਉਹਨਾਂ ਨੇ ਆਪਣੀ ਜਿਹੜੀ ਆ ਆਈ ਟਵੰਟੀ ਵਿੱਚ ਉਤਰ ਕੇ ਚਾਰ ਵਿਅਕਤੀਆਂ ਨੇ ਅੰਨ੍ਹੇਵਾਹ ਫਾਇਰਿੰਗ ਕਰਤੀ। ਭੀੜ ਇੰਨੀ ਸੀ ਕਿ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਬੱਸ ਅੱਡਾ ਆਲੇ ਦੁਆਲੇ ਜਿਹੜੇ ਦੁਕਾਨਾਂ ਸੀਆਂ, ਲੋਕ ਬਹੁਤ ਇਕੱਠੇ ਹੋਏ ਸੀ, ਰਸ਼ ਇੰਨਾ ਸੀ ਕਿ ਉਹਨਾਂ ਨੂੰ ਭੱਜਣ ਦਾ ਜਿਹੜਾ ਮੌਕਾ ਨਹੀਂ ਮਿਲਿਆ। ਤੇ ਇਸੇ ਤਰ੍ਹਾਂ ਜਿਹੜੇ ਆਈ ਟਵੰਟੀ ਵਿੱਚ ਸਵਾਰ ਚਾਰ ਵਿਅਕਤੀ ਸੀ, ਜਿਨ੍ਹਾਂ ਵਿੱਚ ਅਜੇ, ਸੌਰਵ ਤੇ ਇੱਕ ਵਿਅਕਤੀ ਹੋਰ ਜਿਹੜਾ ਸੀ, ਉਹਨਾਂ ਨੇ ਜਿਹੜੀ ਗੋਲੀਆਂ ਚਲਾਈਆਂ, ਜਿਹਦੇ ਵਿੱਚ ਮੈਂ ਦੱਸਿਆ ਕਿ ਦੋ ਵਿਅਕਤੀ ਜਿਹੜੇ ਜ਼ਿਆਦਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਹਦੀ ਇੱਕ ਮੌਤ ਹੋ ਗਈ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਮੈਂ ਦਿਖਾ ਰਿਹਾ ਉਸ ਮੌਕੇ ਦੀਆਂ ਜਿਹੜੀਆਂ ਜਦੋਂ ਇਹ ਵਾਰਦਾਤ ਹੋਈ ਹੈ, ਇਸ ਦੇ ਵਿੱਚ ਜਿਹੜੇ ਆ ਮੈਂ ਪਹਿਲਾਂ ਦੱਸਿਆ ਕਿ ਇੱਕ ਦੀ ਮੌਤ ਹੋ ਗਈ ਹੈ, ਚਾਰ ਜਿਹੜੇ ਇੰਜਰਡ ਨੇ ਔਰ ਇਹ ਚਾਰ ਜਿਹੜੇ ਵਿਅਕਤੀ ਇਹਨਾਂ ਦੀ ਆਪਸੀ ਰੰਜਿਸ਼ ਸੀਗੀ। ਆਈ ਟਵੰਟੀ ਵਿੱਚ ਆਸ ਚਾਰ ਵਿਅਕਤੀ ਸੀ ਤੇ ਸਕਾਰਪੀਓ ਵਿੱਚ ਜਿਹੜੇ ਸਵਾਰ ਸੀ, ਇਹਨਾਂ ਦੀ ਆਪਸੀ ਰੰਜਿਸ਼ ਕਰਕੇ ਜਿਹੜੀ ਆ ਇਹ ਘਟਨਾ ਜਿਹੜੀ ਆ ਉਹ ਵਾਪਰੀ ਹੈ ਔਰ ਇਹ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ ਬਣ ਚੁੱਕਾ ਹੈ। ਸੋ ਜਦੋਂ ਤਾਬੜਤੋੜ ਗੋਲੀਆਂ ਚੱਲੀਆਂ ਤੇ ਲੋਕ ਆਲੇ ਦੁਆਲੇ ਭੱਜਦੇ ਨਜ਼ਰ ਆ ਰਹੇ ਨੇ ਗੱਡੀਆਂ ਦੇ ਵਿੱਚੋਂ ਵੀ ਗੱਡੀਆਂ ਖੜੀਆਂ ਕਰਕੇ ਆਪ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਸਕਾਰਪੀਓ ਵਾਲੇ ਜਿਹੜੇ ਸਵਾਰ ਸੀ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਪਰੰਤੂ ਅ, ਰੱਛ ਇੰਨਾ ਹੋਣ ਕਰਕੇ ਨਹੀਂ ਭੱਜ ਸਕੇ ਤੇ ਆਈ ਟਵੰਟੀ ਵੀ ਸਵਾਰ ਜਿਹੜੇ ਅਜੇ, ਸੌਰਵ ਤੇ ਇੱਕ ਹੋਰ ਵਿਅਕਤੀ ਸੀ, ਉਹਨਾਂ ਨੇ ਉਹਨਾਂ ਨੂੰ ਜਿਹੜਾ ਗੋਲੀਆਂ ਜਿਹੜੀਆਂ ਮਾਰ ਕੇ ਘਾਇਲ ਕੀਤਾ ਤੇ ਜਿਨ੍ਹਾਂ ਵਿੱਚੋਂ ਮੈਂ ਪਹਿਲਾਂ ਦੱਸਿਆ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇੰਨਾ ਖਤਰਨਾਕ ਮੰਜ਼ਰ ਸੀ ਕਿ ਗੱਡੀ ਜਿਹੜੀ ਆ ਉਹਦੀ ਗਾਰਡਰ ਤੇ ਚੜ ਗਈ ਹੈ। ਗੱਡੀ ਦਾ ਜਿਹੜਾ ਉੱਦਾਂ ਵੀ ਨੁਕਸਾਨ ਹੋਇਆ। ਫਿਲਹਾਲ ਗੱਡੀ ਦੇ ਉੱਤੇ ਵੀ ਜਿਹੜੀਆਂ ਘੱਟੋ ਘੱਟ ਪੰਦਰਾਂ ਸੋਲਾਂ ਗੋਲੀਆਂ ਦੇ ਜਿਹੜੇ ਨਿਸ਼ਾਨ ਨਜ਼ਰ ਆ ਰਹੇ ਨੇ। ਅ, ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਦੀ ਫੁਟੇਜ ਜਿਹੜੀ ਤੁਹਾਡੇ ਸਾਹਮਣੇ। ਔਰ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਜਿੱਥੇ ਵਾਰਦਾਤ ਹੋਈ ਹੈ, ਜਿਹੜਾ ਬੱਸ ਅੱਡਾ ਹੈ, ਉਹ ਤੋਂ ਮਾਤਰ ਸੌ ਗਜ਼ ਤੇ ਤੇ ਸੌ ਮੀਟਰ ਦੇ ਉੱਤੇ ਥਾਣਾ ਸਿਟੀ Nawanshahr ਔਰ ਡੀਐਸਪੀ ਦਾ ਆਫਿਸ ਵੀ ਹੈ। ਸੋ ਇਹ ਘਟਨਾ ਦੇ ਨਾਲ ਇੱਕ ਪੁਲਿਸ ਪ੍ਰਸ਼ਾਸਨ ਉੱਤੇ ਵੱਡਾ ਸਵਾਲ ਸੁਰੱਖਿਆ ਨੂੰ ਲੈ ਕੇ ਖੜਾ ਹੁੰਦਾ ਹੈ ਕਿ ਕਿੰਨੇ ਲੋਕ ਸੁਰੱਖਿਅਤ ਨੇ, ਕਿੰਨੀ ਲੋਕਾਂ ਦੀ ਜਿਹੜੀ ਆ ਸੁਰੱਖਿਆ ਜਿਹੜੀ ਆ ਹੋ ਰਹੀ ਹੈ ਜਾਂ ਕੀਤੀ ਜਾ ਰਹੀ ਹੈ। ਸੋ ਸੋ ਜਿਸ ਤਰ੍ਹਾਂ ਇਹ ਫਾਇਰਿੰਗ ਹੋਈ ਆ, ਜਿੰਨਾ ਰੱਛ ਸੀ, ਇਹ ਹੋ ਸਕਦਾ ਸੀ ਕਿ ਜੇ ਜਿੱਦਾਂ ਦੀ ਗੋਲੀ ਚੱਲੀ ਆ, ਕਿਸੇ ਵੀ ਵਿਅਕਤੀ ਦੇ ਗੋਲੀ ਲੱਗ ਸਕਦੀ ਔਰ ਇੱਕ ਵੱਡਾ ਜਿਹੜਾ ਆ ਉੱਥੇ ਹੋਰ ਕਾਂਡ ਹੋ ਸਕਦਾ ਸੀਗਾ। ਫਿਲਹਾਲ ਜਿਹੜੀ ਆ ਕਾਰ ਸਵਾਰਾਂ ਦੇ ਹੀ ਜਿਹੜੀ ਆ ਗੋਲੀਆਂ ਲੱਗੀਆਂ ਨੇ, ਬਾਕੀ ਜਿਹੜੇ ਲੋਕ ਸੁਰੱਖਿਅਤ ਨੇ। ਸੋ ਕੱਲ ਜਿਵੇਂ ਪਿੱਛੇ ਸਮੇਂ ਦੇ ਵਿੱਚ ਮੂਸੇ ਵਾਲੇ ਨੂੰ ਘੇਰ ਕੇ ਉਹਦੀ ਥਾਰ ਦੇ ਉੱਤੇ ਗੋਲੀਆਂ ਚਲਾ ਕੇ ਉਹਨੂੰ ਮਾਰ ਦਿੱਤਾ ਗਿਆ ਸੀ, ਇਹੋ ਜਿਹੀ ਘਟਨਾ ਜਿਹੜੀ ਹੈ ਬੰਗਾ ਦੇ ਵਿੱਚ ਹੋਈ ਹੈ। ਸੋ ਉਹਦੀ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਹੈ।